ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਨਵੇਂ ਬਾਥਰੂਮ ਤਿਆਰ ਕੀਤੇ।
ਪੂਰਨ ਹੋਏ ਚਿੱਤ ਕੀ ਇੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਚਰਨ ਕਰੋ ਪ੍ਰਤਿਪਾਰਾ।
ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਆਪ ਹਾਥ ਦੇ ਸੁਖੀ ਬਸੈ ਮੋਰੋ ਸੇਵਕ ਸਿੱਖ
ਪਰਵਾਰਾ। ਸਭੈ ਕਰਤਾਰਾ।
ਨਾਨਕ ਬਾਬਾ ਦੀ
ਗਰੀਬ ਨਿਵਾਜਾ।
ਦਾਸ ਜਾਨ ਕਰ ਕਿਰਪਾ ਕਰੋ ਮੋਹਿ।
ਦਾਸ ਜਾਨ ਕਰ ਕਿਰਪਾ ਕਰੋ।
ਦਾਸ ਜਾਨ ਕਰ ਕਿਰਪਾ। ਆਵੇ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਏ। ਦਸਾਂ ਪਾਤਸ਼ਾਹ ਧਿਆਨ ਧਰ ਕੇ ਸਾਧ ਸੰਗਤ ਬੋਲਣਾ ਜੀ।
ਵਾਹਿਗੁਰੂ।
ਆਪ ਜੀ ਦੇ ਚਾਰ ਸਾਹਿਬ ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਸਾਧ ਸੰਗਤ ਬੋਲਣਾ ਜੀ।
ਵਾਹਿਗੁਰੂ।
ਸਰਬੱਤ ਗੁਰਦੁਆਰਿਆਂ ਜਿਹੜੇ ਤਿਆਰ ਹੁੰਦੇ ਆ, ਉਦੋਂ ਜਿਹੜੀਆਂ ਅੰਦਰ ਦੋ ਤਿੰਨ ਡਾਕਟਰਾਂ ਸੇ ਬਣੀਆਂ ਨੇ, ਉਹੀ ਪੂਰੀ ਲਾਈਨ ਲੱਗ ਜਾਂਦੀ ਸੀ, ਉਹੀ ਇਹਦੇ ਬਣਦੇ ਬਣਦੇ। ਤੇ ਜਿਵੇਂ ਮੈਨੇਜਰ ਸਾਹਿਬ ਦੀ ਵੀ ਆਪਣੀ ਜ਼ਿੰਦਗੀ ਇਸ ਤਰ੍ਹਾਂ ਦੀ ਹੋਈ ਆ ਵੀ ਸੰਗਤ ਦੇ ਮੋਨੂ ਭਾਜੀ ਰਾਹੀਂ ਨਾਲ ਮੈਨੇਜਰ ਸਾਹਿਬ ਦੇ ਜਿਹੜੇ ਹੋਰ ਥੱਲੇ ਸਾਰੇ ਪ੍ਰਬੰਧ ਕਰਦੇ ਆ ਵੀ ਇੱਥੇ ਗੱਡੀ ਲਾ ਦਈਏ, ਜਦੋਂ ਦੋ ਗੱਡੀਆਂ, ਇੱਕ ਚਾਟੀਵਿੰਡ ਚੌਂਕ ਲੱਗਦੀ ਆ, ਇੱਕ ਇੱਧਰ ਵਿਵੇਕ ਸਾਰਾ ਦੀ ਸਾਈਡ ਤੇ ਲੱਗਦੀ।
ਡਾਕਟਰ ਥੋੜਾ ਅੱਗੇ
ਭਾਈ ਸਾਹਿਬ, ਥੋੜੀ ਅੱਗੇ, ਇੱਕ ਕਦਮ ਅੱਗੇ ਆਇਓ।
ਕਰੋ ਜੀ।
ਹੱਥ ਹੱਥ ਹੱਥ।
ਖੋਲੋ ਜੀ, ਖੋਲੋ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜਾਂਦਾ ਨਹੀਂ ਇਹਨੂੰ।
ਬੋਲੇ ਸੋ ਨਿਹਾਲ।
ਹੈਲੋ ਸਾਹਿਬ, ਅੱਗੇ ਨਾ ਥੋੜਾ ਸੈੱਟ ਦਿਓ।
ਨਿਹਾਲ।
ਇੱਕ ਗਰੁੱਪ ਫੋਟੋ
ਬੋਲੋ ਅੱਗੇ ਆ ਥੋੜੀ। ਬੋਲੋ ਭਾਜੀ।
ਵਾਹਿਗੁਰੂ।
ਉਹ ਨਾਲ ਲੈ ਲਓ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਜਲ ਪਾਣੀ ਛਕ ਕੇ ਜਾਇਓ ਭਾਈ। ਸਾਰੇ ਜਿੱਥੇ ਜਗ੍ਹਾ ਮਿਲਦੀ ਪੰਗਤਾਂ ਲਾ ਲਓ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੀ ਆਪਣੀ ਕਲਾ ਵਰਤ ਰਹੀ ਹੈ। ਗੁਰੂ ਗੋਬਿੰਦ ਸਿੰਘ ਦੇ ਖਜ਼ਾਨੇ ਵਿੱਚੋਂ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰ ਰਹੇ ਨੇ। ਜਿਵੇਂ ਚੁਪਹਿਰਾ ਸਾਹਿਬ ਦਾ ਐਤਵਾਰ ਪ੍ਰੋਗਰਾਮ ਹੁੰਦਾ ਹੈ 12 ਤੋਂ 4 ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਸਭ ਸੰਗਤਾਂ ਨੂੰ ਪਤਾ ਟੋਟਲ ਦਿਹਾੜੀ ਵਿੱਚ 8 ਲੱਖ ਦੇ ਕਰੀਬ ਸਰੀਰ ਸੀਸ ਝੁਕਾਉਂਦਾ ਹੈ ਤੇ 3 ਕੁ ਲੱਖ ਦੇ ਕਰੀਬ ਇਕੱਠਾ ਚੁਪਹਿਰਾ ਸਾਹਿਬ ਕੱਟਦੇ ਨੇ, ਸੜਕਾਂ ਤੱਕ ਸਾਰੀਆਂ ਜਾਮ ਹੁੰਦੀਆਂ। ਤੇ ਇਧਰੋਂ ਸ਼੍ਰੋਮਣੀ ਕਮੇਟੀ ਨੇ ਉਪਰਾਲਾ ਕੀਤਾ, ਇੱਕ ਗੇਟ ਬਾਬਾ ਦੀਪ ਸਿੰਘ ਕਲੋਨੀ ਚੋਂ ਐਤਵਾਰ ਖੁੱਲ੍ਹਦਾ ਹੈ, ਉਹ ਕੱਢਿਆ। ਉਹ ਇਸ ਪਾਸੇ ਬਹੁਤ ਸੰਗਤ ਹੁੰਦੀ ਸੀ ਬਾਬਾ ਦੀਪ ਸਿੰਘ ਕਲੋਨੀ 'ਚ। ਤੇ ਬਾਬਾ ਦੀਪ ਸਿੰਘ ਕਲੋਨੀ 'ਚ ਹਸਪਤਾਲ ਬਖਸ਼ਿਆ ਮਹਾਰਾਜ ਨੇ, ਬਾਬਾ ਦੀਪ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਚੈਰੀਟੇਬਲ ਹਸਪਤਾਲ। ਤੇ ਪਹਿਲੇ ਫੁਰਨਾ ਨਹੀਂ ਬਣਿਆ, ਫਿਰ ਕਾਫੀ ਸੰਗਤਾਂ ਬੂਹੇ ਖੜਕਾਉਂਦੀਆਂ ਸੀ ਕਦੀ ਕਿਸੇ ਘਰ, ਜਿਵੇਂ ਵੀ ਬਾਥਰੂਮ ਦੀ ਕਿਰਿਆ ਲਈ। ਉਹ ਫਿਰ ਇਹ ਫੁਰਨਾ ਬਣਿਆ। ਹੁਣ ਦੋ ਕੁ ਡਾਕਟਰਾਂ ਦੇ ਕਮਰੇ ਉੱਤੇ ਲੈ ਗਏ ਆ ਤੇ ਇੱਥੇ ਅੱਜ ਜਿਹੜੀਆਂ ਬੀਬੀਆਂ ਲਈ ਵੀ ਫਲੱਸ਼ਾਂ ਤੇ ਭਾਈਆਂ ਲਈ ਵੀ ਸਾਰੇ ਯੂਰਨਲ ਤੇ ਫਲੱਸ਼, ਇਹ ਅੱਜ ਸ਼ੁਭ ਉਦਘਾਟਨ ਕੀਤਾ ਗਿਆ। ਅੱਜ ਸ਼ਨੀਵਾਰ ਹੈ, ਹੁਣ ਕੱਲ੍ਹ ਐਤਵਾਰ ਤੋਂ ਇਹ ਸੰਗਤਾਂ ਲਈ ਚਾਲੂ ਹੋ ਜਾਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੋਰ ਕੋਈ ਮਨੋਰਥ ਨਹੀਂ, ਬਾਬਾ ਦੀਪ ਸਿੰਘ ਦੀਆਂ ਪਿਆਰੀਆਂ ਸੰਗਤਾਂ, ਉਹਨਾਂ ਦੇ ਮਤਲਬ ਬਈ ਜਿੰਨੀ ਕੁ ਕਰ ਤਾਂ ਨਹੀਂ ਕੋਈ ਸਕਦਾ ਕੁਝ, ਬਾਬਾ ਜੀ ਆਪ ਹੀ ਕਰਾਉਣ। ਉਹਨਾਂ ਦੀ ਸਹੂਲਤ ਵਾਸਤੇ ਵੱਧ ਤੋਂ ਵੱਧ ਜਿਹੜੇ ਇੱਥੇ ਕਾਰਜ ਹੋ ਸਕਣ।
ਔਰ ਇੱਧਰ ਇਸੇ ਹਸਪਤਾਲ ਦੀ ਵੈਸੇ ਕਲੋਨੀ ਵਿੱਚ 15-20 ਲੰਗਰ ਲੱਗਦੇ ਆ ਤੇ ਦਾਲਮ ਤੋਂ 100 ਪਿੰਡ ਦਾ ਲੰਗਰ ਆਉਂਦਾ ਹੈ ਇੱਧਰ ਬਟਾਲਾ ਸਾਈਡ ਤੋਂ, ਉਹ ਵੀ ਇੱਥੇ ਹੀ ਸਾਰਾ ਨਾਲ ਸਿਸਟਮ ਬਣੇਗਾ। ਅੱਜ ਮੈਨੇਜਰ ਸਾਹਿਬ ਜਤਿੰਦਰਪਾਲ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਉਹਨਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਉਦਘਾਟਨ ਕੀਤਾ। ਧੰਨਵਾਦ ਕਰਦਾ। ਆਪ ਸੰਗਤਾਂ ਇਸੇ ਤਰ੍ਹਾਂ ਅਸੀਸ ਰੱਖਿਓ। ਡਾਕਟਰ ਕੁਲਦੀਪ ਸਿੰਘ ਜੀ ਲਾਡੀ ਸੱਲੋ ਵੀਰ ਜੀ ਇੱਥੋਂ ਦੇ ਟਰੱਸਟੀ, ਹੋਰ ਸਾਰੇ ਬੀਬੀ ਕੌਲਾਂ ਭਲਾਈ ਕੇਂਦਰ ਦੇ ਮੈਂਬਰਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਰਾ ਇਹਦੇ ਵਿੱਚ ਸਹਿਯੋਗ ਬਖਸ਼ਿਆ। ਆਪ ਸਭ ਸੰਗਤਾਂ ਕਿਰਪਾ ਕਰ ਰਹੀਆਂ ਜੇ, ਬਾਂਹ ਫੜਨੀ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਸਿਰ ਤੇ ਹੱਥ ਰੱਖ ਕੇ ਨਿਮਰਤਾ ਦੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਮਾਤਾ ਕੌਲਾਂ ਜੀ ਭਲਾਈ ਕੇਂਦਰ ਵੱਲੋਂ, ਉਹਨਾਂ ਦੇ ਮੈਂਬਰ ਸਾਹਿਬਾਨਾਂ ਵੱਲੋਂ ਅਤੇ ਸਰਦਾਰ ਕੁਲਦੀਪ ਸਿੰਘ, ਡਾਕਟਰ ਕੁਲਦੀਪ ਸਿੰਘ ਜੀ ਸੱਲੋ ਜੀ ਵੱਲੋਂ ਇਹਨਾਂ ਨੇ ਆਪਸੀ ਸਹਿਯੋਗ ਦੇ ਨਾਲ ਹਸਪਤਾਲ ਦੇ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਚੁਪਹਿਰਾ ਸਾਹਿਬ ਤੇ ਪੁੱਜਦੀਆਂ ਸੰਗਤਾਂ ਦੀ ਸਹੂਲਤ ਵਾਸਤੇ ਬਾਥਰੂਮ ਭੈਣਾਂ ਅਤੇ ਭਾਈਆਂ ਵਾਸਤੇ ਓਪਨ ਕੀਤੇ ਆ। ਪੱਕੇ ਤੌਰ ਤੇ ਖੁੱਲ੍ਹੇ ਰਹਿਣਗੇ ਬਾਬਾ ਜੀ ਦੀ ਕਿਰਪਾ ਦੇ ਨਾਲ। ਅਸੀਂ ਮਹਾਂਪੁਰਖ ਭਾਈ ਗੁਰਇਕਬਾਲ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।